Gurbani ਵਿੱਚ ਸ਼ਬਦ ਹੈ, ਸਗਲ ਪਦਾਰਥ ਅਸ਼ਟ ਸਿੱਧ ਨਾਮ ਮਹਾਰਸ ਮਾਹੇ, ਸੁਪ੍ਰਸੰਨ ਭਏ ਕੇਸਵਾ ਸੇ ਜਨ ਹਰਿ ਗੁਣ ਗਾਏ। ਤੇ ਨਾਮ ਨੂੰ ਨਾ ਮਹਾਰਸ ਦੱਸਿਆ ਗਿਆ, ਮਹਾਰਸ। ਇਹਦੇ ਵਿੱਚ ਸਾਰੇ ਰਸ ਸਮਾਏ ਹੋਏ ਨੇ। ਦੇਖੋ, ਏਕ ਓੰਕਾਰ, ਪ੍ਰਭੂ ਤੋਂ ਬਾਹਰ ਕੁਛ ਨਹੀਂ ਨਾ, ਸਾਰੀ ਕਾਇਨਾਤ ਏਕ ਓੰਕਾਰ ਦੇ ਵਿੱਚ ਹੈ। ਤੇ ਏਕ ਓੰਕਾਰ ਦੀ ਜਿਹੜੀ ਭਗਤੀ ਹੈ, ਉਹ ਵੀ ਸੰਪੂਰਨ ਹੁੰਦੀ ਹੈ। ਉਹਦੇ ਵਿੱਚ ਸਾਰੇ ਰਸ ਸਮਾਏ ਹੁੰਦੇ ਹਨ। ਇੱਕ ਰਾਜਾ ਰਾਜ ਭੋਗਦਾ ਨਾ, ਰਾਜ ਲੀਲਾ ਮਾਣਦਾ, ਰਾਜ ਲੀਲਾ ਦਾ ਰਸ ਇਹ ਵੀ ਪ੍ਰਭੂ ਨਾਮ ਦੇ ਵਿੱਚ ਹੈ। ਇੱਕ ਜੋਗੀ ਯੋਗੀ ਯੋਗ ਕਰਦਾ ਤੇ ਉਹ ਜਿਹੜਾ ਉਹਨੂੰ ਫਲ ਪ੍ਰਾਪਤ ਹੁੰਦਾ ਉਸ ਅਨੁਸ਼ਾਸਨ ਨਾਲ, ਡਿਸਿਪਲਿਨ ਨਾਲ, ਉਹ ਸਾਰਾ ਫਲ ਵੀ। ਤੇ ਜਿੰਨੇ ਵੀ ਆਪਾਂ ਸੋਚ ਸਕਦੇ ਹਾਂ ਨਾ ਰਸ, ਉਹ ਸਾਰੇ ਨਾਮ ਮਹਾਰਸ ਦੇ ਵਿੱਚ ਹੈ। ਕਿਉਂਕਿ ਜਿਸ ਤਰ੍ਹਾਂ ਪ੍ਰਭੂ ਤੋਂ ਬਾਹਰ ਕੁਛ ਵੀ ਨਹੀਂ, ਉਸੇ ਤਰ੍ਹਾਂ ਪ੍ਰਭੂ ਦਾ ਜਿਹੜਾ ਸਿਮਰਨ ਹੈ ਨਾ, ਉਹਦੇ ਵਿੱਚ ਸਾਰੇ ਆਨੰਦ, ਸਾਰੇ ਰਸ, ਸਾਰੀਆਂ ਸਿੱਧੀਆਂ, ਸਾਰੇ ਸੁੱਖ ਵਿੱਚ ਹੀ ਸ਼ਾਮਲ ਹੁੰਦੇ ਨੇ। ਐਡੀ ਬਰਕਤ ਵਾਲੀ ਜਿਹੜੀ ਹੈ ਨਾ ਦਾਤ ਹੈ ਪ੍ਰਭੂ ਨਾਮ, ਤਾਂ ਹੀ ਇਹਨੂੰ ਮਹਾਰਸ ਦੱਸਿਆ ਗਿਆ ਹੈ। ਸੁਪ੍ਰਸੰਨ ਭਏ ਕੇਸਵਾ ਸੇ ਜਨ ਹਰਿ ਗੁਣ ਗਾਏ। ਜਦੋਂ ਪ੍ਰਸੰਨ ਨਹੀਂ, ਸੁਪ੍ਰਸੰਨ, ਜਦੋਂ ਪਰਮਾਤਮਾ ਆਪਣੇ ਤੋਂ ਬਹੁਤ ਜ਼ਿਆਦਾ ਅਤੀ ਪ੍ਰਸੰਨ ਖੁਸ਼ ਹੋ ਜਾਂਦਾ ਨਾ, ਫਿਰ ਆਪਾਂ ਨੂੰ ਇਸ ਪਾਸੇ ਲਾਉਂਦਾ ਹੈ ਕਿ ਆਪਾਂ ਹਰੀ ਗੁਣ, ਪਰਮਾਤਮਾ ਦੇ ਗੁਣ ਗਾਉਣ ਲੱਗ ਜਾਈਏ। ਤੇ ਆਪਾਂ ਆਪਣਾ ਨੂੰ ਆਪਣੇ ਉੱਚੇ ਭਾਗ ਆਪਾਂ ਨੂੰ ਗਿਣਨੇ ਚਾਹੀਦੇ ਨੇ। ਆਪਾਂ ਨੂੰ ਗੁਰਬਾਣੀ ਸੁਣਨ ਨੂੰ ਮਿਲਦੀ ਹੈ, ਪੜ੍ਹਨ ਨੂੰ ਮਿਲਦੀ ਹੈ, ਆਪਾਂ ਨੂੰ ਕੀਰਤਨ ਕਰਨ ਨੂੰ ਮਿਲਦਾ ਹੈ ਤੇ ਆਪਾਂ ਨੂੰ ਇਸ ਦਾ ਬਹੁਤ ਬਹੁਤ ਸ਼ੁਕਰੀਆ ਕਰਨਾ ਚਾਹੀਦਾ। ਸਗਲ ਪਦਾਰਥ ਅਸ਼ਟ ਸਿੱਧ ਨਾਮ ਮਹਾਰਸ ਮਾਹੇ, ਸੁਪ੍ਰਸੰਨ ਭਏ ਕੇਸਵਾ ਸੇ ਜਨ ਹਰਿ ਗੁਣ ਗਾਏ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।